ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਹੁਤ ਗੰਭੀਰ ਬਣੀ ਹੋਈ ਹੈ, ਲਗਾਤਾਰ ਪਾਣੀ ਦਾ ਪੱਧਰ ਵੱਧ ਰਿਹਾ ਹੈ, ਪਿੰਡਾਂ ਦੀ ਗਿਣਤੀ ਤੇ ਖੇਤਾਂ ਦਾ ਖੇਤਰ ਵੱਧ ਰਿਹਾ, ਪਰ ਇਹ ਸਭ ਦੇ ਦਰਮਿਆਨ ਆਮ ਆਦਮੀ ਪਾਰਟੀ ਦਾ ਕਲੇਸ਼ ਥਾਣੇ ਤੱਕ ਪਹੁੰਚ ਗਿਆ। ਬਿਲਕੁਲ ਜੀ, ਆਮ ਆਦਮੀ ਪਾਰਟੀ ਦੇ MLA Sanaur ਤੋਂ ਹਰਮੀਤ ਸਿੰਘ ਪਠਾਣਮਾਜਰਾ, ਇੱਕ ਚਰਚਾ ਚੱਲ ਰਹੀ ਹੈ ਜੀ ਕਿ ਉਹਨਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ, ਦੂਏ ਪਾਸੇ ਚਰਚਾ ਚੱਲ ਰਹੀ ਹੈ ਕਿ ਪੁਲਿਸ ਹਿਰਾਸਤ ਚੋਂ ਫਰਾਰ ਹੋ ਗਏ ਨੇ, ਪੁਰਾਣਾ ਮਾਮਲਾ ਕੱਢ ਲਿਆ ਗਿਆ। ਰੇਪ ਕੇਸ ਦੇ ਵਿੱਚ ਕਹਿੰਦੇ ਜੀ ਹਰਿਆਣਾ ਖੇਤਰ ਤੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਫਿਰ ਪੁਲਿਸ ਜਦੋਂ ਲਿਆ ਰਹੀ ਸੀ ਫਾਇਰਿੰਗ ਕਰਕੇ ਭੱਜ ਗਏ। ਸਾਰਾ ਮਾਮਲਾ ਕੀ ਹੈ ਪੁਰਾਣਾ ਤੇ ਮੌਜੂਦਾ ਤਾਜ਼ਾ ਸਥਿਤੀ ਕੀ ਹੈ, ਜਾਣਨ ਦੇ ਲਈ ਆਪਾਂ ਚੱਲਦੇ ਹਾਂ ਸਰਦਾਰ ਹਮੀਰ ਸਿੰਘ ਜੀ ਕੋਲ। ਸਰਦਾਰ ਹਮੀਰ ਸਿੰਘ ਜੀ, ਤੁਸੀਂ ਪਿਛਲੇ 2 ਦਿਨਾਂ ਤੋਂ ਇਸੇ ਹਵਾਲੇ ਨਾਲ ਗੱਲ ਕਰ ਰਹੇ ਸੀਗੇ ਕਿ ਪਠਾਨ ਮਾਜਰੇ ਦਾ ਜਿਹੜਾ ਮਾਮਲਾ ਹੈ ਉਹ ਸਰਕਾਰ ਨੂੰ ਚੈਲੰਜ ਕਰ ਰਿਹਾ ਹੈ, ਸਵਾਲ ਕਰ ਰਿਹਾ ਕਿ ਇਹ ਮਾਮਲਾ ਕੋਈ ਹੋਰ ਰੰਗ ਲੈ ਸਕਦਾ। ਅੱਜ ਉਹ ਰੰਗ ਦਿਖ ਗਿਆ ਜੀ, ਕਹਿੰਦੇ ਉਹਨਾਂ ਦਾ ਪੁਰਾਣਾ ਕੇਸ ਕੱਢ ਲਿਆ ਗਿਆ ਤੇ ਉਹਦੇ ਹਵਾਲੇ ਨਾਲ ਹੁਣ ਇਹ ਚਰਚਾ ਬਾਹਰ ਆ ਰਹੀ ਹੈ। ਉਹਨਾਂ ਦੇ ਵਕੀਲ ਨੂੰ ਵੀ ਅਜੇ ਕਹਿੰਦੇ ਸਪਸ਼ਟ ਨਹੀਂ ਪਤਾ ਇਸ ਤਰ੍ਹਾਂ ਗ੍ਰਿਫਤਾਰ ਕਰ ਲਿਆ ਜੀ, ਥਾਣੇ ਲਿਆਂਦਾ ਜੀ, ਫਾਇਰਿੰਗ ਹੋ ਗਈ ਜੀ, ਇਹ ਸਾਰਾ ਕੁਝ ਸਮਝਣਾ ਚਾਹੁੰਦੇ ਆ।
ਦੇਖੋ, ਅਸਲ 'ਚ ਇਹ ਗੱਲ ਹੈ ਕਿ ਭਾਵੇਂ ਪਠਾਣਮਾਜਰਾ ਤੇ ਬਥੇਰੇ ਐਲੀਗੇਸ਼ਨ ਨੇ, ਇਹ ਤੋਂ ਪਹਿਲਾਂ ਵੀ ਲੱਗੇ ਨੇ। ਉਹਨਾਂ ਦੇ ਇੱਕ ਕਹਿੰਦੇ ਨੇ ਵਾਈਫ, ਜਿਹੜੀ ਐਕਸ ਵਾਈਫ ਜਾਂ ਜੋ ਮਰਜ਼ੀ ਕਹੋ, ਉਹਨੇ ਵੀ ਐਲੀਗੇਸ਼ਨ ਲਾਏ ਸੀਗੇ, ਹੋਰ ਕਈ ਤਰ੍ਹਾਂ ਦੇ ਲੱਗਦੇ ਨੇ ਇਹ, ਪਰ ਆਪਣੀ ਜਗ੍ਹਾ ਨੇ। ਔਰ ਜੇਕਰ ਸਰਕਾਰ ਤੇ ਪੁਲਿਸ ਇੰਨੀ ਜ਼ਿਆਦਾ ਮੁਸਤੈਦ ਹੁੰਦੀ, ਇਨਸਾਫ ਪਸੰਦ ਹੁੰਦੀ, ਤਾਂ ਜਦੋਂ ਦੇ ਕੇਸ ਨੇ ਪੁਰਾਣੇ, ਜਿਹੜਾ ਹੁਣ 2014 ਦਾ ਕੱਢਿਆ, ਤਾਂ ਇਹਨਾਂ ਨੇ ਉਹਨੂੰ ਟਿਕਟ ਦਿੱਤਾ, ਪਠਾਨ ਮਾਜਰੇ ਨੂੰ ਹੀਰੋ ਦੇ ਤੌਰ ਤੇ ਪੇਸ਼ ਕੀਤਾ, ਤੇ ਬਾਕੀ ਉਸ ਤੋਂ ਬਾਅਦ ਜਿਹੜੇ ਜਿਹੜੇ ਐਲੀਗੇਸ਼ਨ ਲੱਗਦੇ ਰਹੇ ਤੇ ਉਹਨਾਂ ਤੇ ਪਰਦਾ ਪਾਇਆ, ਦਬਾਇਆ। ਇਹਦਾ ਮਤਲਬ ਕੀ ਹੈ? ਮਤਲਬ ਇੰਨੀ ਹੈ ਕਿ ਜੇ ਉਹ ਤੁਹਾਡੀ ਜੈਸਮੈਨ ਹੈ, ਤੁਹਾਡੇ ਮੁਤਾਬਕ ਚੱਲਦਾ ਹੈ, ਚਾਪਲੂਸੀ ਕਰਦਾ ਹੈ, ਜੋ ਵੀ ਤੁਸੀਂ ਕਹਿੰਦੇ ਹੋ ਉਹਦੇ ਮੁਤਾਬਕ ਕਰਦਾ, ਫਿਰ ਤੁਸੀਂ ਉਹਨੂੰ ਸੁਰੱਖਿਆ ਦਿਓਗੇ ਸਾਰੇ ਪੱਖਾਂ ਤੋਂ, ਉਹਦੇ ਕਹੇ ਤੇ SHO ਵੀ ਲਾਓਗੇ, ਉਹਦੇ ਕਹੇ ਤੇ ਸਾਰੇ ਕੰਮ ਕਰੋਗੇ। ਪਰ ਜੇ ਉਹਨੇ ਕਿਸੇ ਖਾਸ ਕਾਰਨ ਦੇ ਵਿੱਚ ਆ ਕੇ ਹੁਣ ਚਾਹੇ ਹੜ੍ਹਾਂ ਨੂੰ ਹੀ ਆਧਾਰ ਬਣਾ ਕੇ ਇੱਕ ਚੈਲੰਜ ਕੀਤਾ ਦਿੱਲੀ ਨੂੰ, ਖਾਸ ਤੌਰ ਤੇ ਕੇਜਰੀਵਾਲ ਨੂੰ, ਉਹਦੀ ਟੀਮ ਨੂੰ, ਕਿ ਉਹ ਕਿਵੇਂ ਪੰਜਾਬ ਨੂੰ ਲੁੱਟ ਕੇ ਲੈ ਗਈ, ਅਬਦਾਲੀ ਤੋਂ ਵੀ ਜ਼ਿਆਦਾ ਲੁੱਟਿਆ, ਕਿਵੇਂ ਉਹਨੇ ਅਧਿਕਾਰੀਆਂ ਤੇ ਸਵਾਲ ਉਠਾਏ ਨੇ, ਕਿਵੇਂ ਉਹਨੇ ਗਵਰਨਮੈਂਟ ਦੇ ਚੱਲਣ ਦੇ ਵਿੱਚ ਇਹ ਕਿਹਾ ਕਿ ਕਿਸੇ ਮੰਤਰੀ ਨੂੰ, ਕਿਸੇ MLA ਨੂੰ, ਈਵਨ ਚੀਫ ਮਿਨਿਸਟਰ ਨੂੰ ਵੀ ਕੋਈ ਹੱਕ ਨਹੀਂ ਹੈ, ਸਾਰੇ ਹੱਕ ਜਿਹੜੇ ਵਰਤ ਰਹੀ ਹੈ ਦਿੱਲੀ ਵਰਤ ਰਹੀ ਹੈ। ਇਹ ਕੋਈ ਉਹ ਇਕੱਲਾ ਬੰਦਾ ਨਹੀਂ ਜਿਹੜਾ ਪਹਿਲੀ ਵਾਰ ਕਹਿ ਰਿਹਾ। ਪੰਜਾਬ ਦੇ ਲੋਕਾਂ 'ਚ ਇੱਕ ਬਹੁਤ ਬੜਾ ਸੈਕਸ਼ਨ ਇਹ ਕਾਫੀ ਲੰਮੇ ਸਮੇਂ ਤੋਂ ਇਸ ਹਕੀਕਤ ਨੂੰ ਬਿਆਨ ਕਰ ਰਿਹਾ ਹੈ ਕਿ ਕਿਵੇਂ ਉਹਨਾਂ ਦਾ ਦਖਲ ਜਿਹੜਾ ਹੈ ਇੱਕ ਤਾਨਾਸ਼ਾਹ ਰੂਪ ਦੇ ਵਿੱਚ ਸਾਹ ਬੰਦ ਕਰਕੇ ਆਪਣੀ ਪਾਰਟੀ ਦੇ ਅੰਦਰਲੇ ਬੰਦਿਆਂ ਦਾ ਉਹ ਚਲਾ ਰਹੇ ਨੇ। ਔਰ ਹੁਣ ਵੀ ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ। ਜਿਹੜਾ ਇਹਨਾਂ ਦਿਨਾਂ ਦੇ ਵਿੱਚ ਜਦੋਂ 2 ਦਿਨ ਤੋਂ ਜਿਹੜਾ ਹਰਮੀਤ ਸਿੰਘ ਪਠਾਣਮਾਜਰਾ ਬੋਲਣ ਲੱਗਿਆ, ਉਹਨੂੰ ਪਹਿਲਾਂ ਉਹਦੇ ਬਾਡੀਗਾਰਡ ਲਏ ਗਏ ਵਾਪਸ, ਉਹਦੇ ਮੁਤਾਬਕ ਲਾਏ ਗਏ SHO, ਉਹ ਜਿਹੜੇ ਉਹ ਕੀਤੇ ਗਏ, ਮਤਲਬ ਬਦਲ ਦਿੱਤੇ ਗਏ। ਉਦੋਂ ਤੁਰੰਤ ਬਾਅਦ FIR ਦਰਜ ਹੋ ਜਾਂਦੀ ਹੈ। ਫਿਰ ਹੁਣ ਇਹ ਹੋ ਗਿਆ ਕਿ ਉਹਨੂੰ ਗ੍ਰਿਫਤਾਰ ਵੀ ਕਰ ਲਿਆ, ਗ੍ਰਿਫਤਾਰ ਤੋਂ ਬਾਅਦ ਭਜਾ ਵੀ ਦਿੱਤਾ, ਕਹਿੰਦੇ ਨੇ ਵੀ ਜ਼ਖਮੀ ਵੀ ਹੋ ਗਏ, ਉਹ ਫਾਇਰਿੰਗ ਕਰਕੇ ਚਲਾ ਗਿਆ। ਤਾਂ ਲੋਕ ਜਿਸ ਢੰਗ ਦੇ ਨਾਲ ਬੋਲ ਰਹੇ ਨੇ, ਜਿਸ ਢੰਗ ਦੇ ਨਾਲ ਗੱਲ ਕਰ ਰਹੇ ਨੇ, ਜਿਹੜਾ ਪੰਜਾਬ ਪੁਲਿਸ ਦਾ ਮਿਜਾਜ ਹੈ ਜਾਂ ਸਰਕਾਰਾਂ ਜਿਵੇਂ ਕਰਾਉਂਦੀਆਂ ਨੇ, ਤਾਂ ਸੰਭਵ ਤਾਂ ਇਹ ਵੀ ਹੈ ਫਿਰ ਕਿ ਕੱਲ੍ਹ ਨੂੰ ਉਹ ਕਹਿ ਦੇਣ ਵੀ ਫਲਾਨੀ ਜਗ੍ਹਾ ਇਹ ਤਾਂ ਛੁਪਿਆ ਹੋਇਆ, ਫੜ ਲਿਆ ਉਹਨੇ, ਫੇਰ ਮੁਕਾਬਲਾ ਕਰਤਾ। ਤੇ ਜਿਹੜੇ ਫੇਕ ਐਨਕਾਊਂਟਰ ਜਿਵੇਂ ਹੁੰਦੇ ਨੇ ਪੰਜਾਬ ਦੇ ਵਿੱਚ, ਇੱਕ ਆ ਪਿਛਲੇ ਦਿਨਾਂ 'ਚ ਲਗਾਤਾਰ ਚੱਲ ਰਿਹਾ, ਪਹਿਲਾਂ ਖਾੜਕੂਵਾਦ ਦੇ ਦੌਰਾਨ ਤਾਂ ਦੇਖੇ ਹੀ ਦੇਖੇ ਨੇ ਝੂਠੇ ਪੁਲਿਸ ਮੁਕਾਬਲੇ, ਤੇ ਹੁਣ ਜਿੰਨੇ ਵੀ ਬੰਦੇ ਫੜੇ ਜਾ ਰਹੇ ਨੇ, ਕਿੰਨੀ ਦਰਜਨਾਂ ਦੀ ਗਿਣਤੀ ਦੇ ਵਿੱਚ ਉਹਨਾਂ ਤੋਂ ਹਥਿਆਰ ਬਰਾਮਦ ਕਰਨ ਲਈ ਪੁਲਿਸ ਜਾ ਰਹੀ ਹੈ। ਉਹ ਕਹਿੰਦੇ ਨੇ ਉੱਥੇ ਹਥਿਆਰ ਮਿਲ ਗਿਆ ਜੀ ਤੇ ਉਲਟਾ ਚੱਕ ਕੇ ਹਮਲਾ ਕੀਤਾ, ਹਮਲੇ ਦੇ ਵਿੱਚ ਉਹ ਬੰਦਾ ਫੜਿਆ ਗਿਆ ਜਾਂ ਮਾਰਿਆ ਗਿਆ। ਔਰ ਬਾਕੀ ਦੇ ਜਿਹੜੀਆਂ ਗੱਲਾਂ ਨੇ ਉਹ ਬਾਅਦ ਦੀਆਂ ਉਸ ਲੈਵਲ ਦੇ ਉੱਤੇ ਹੁੰਦੀਆਂ ਨੇ। ਤੇ ਕੱਲ੍ਹ ਨੂੰ ਕਿਤੇ ਆਪਾਂ ਜਾਂ ਅੱਜ ਹੀ ਇਹ ਤਾਂ ਨਹੀਂ ਸੁਣਾਂਗੇ ਮੁੜ ਕੇ ਕਿ ਪੁਲਿਸ ਬਹੁਤ ਮੁਸਤੈਦ ਹੈ ਜੀ, ਇਹਨੇ ਇੰਨੇ ਘੰਟੇ ਦੇ ਵਿੱਚ ਭੱਜਿਆ ਬੰਦਾ ਦੇਖੋ, ਮਤਲਬ ਘੇਰ ਲਿਆ, ਘੇਰ ਕੇ ਜਾਂ ਅਰੈਸਟ ਕਰ ਲਿਆ ਜਾਂ ਜ਼ਖਮੀ ਕਰ ਲਿਆ ਤੇ ਜਾਂ ਫਿਰ ਪਾਰ ਵੀ ਬੁਲਾਤਾ। ਕਿਤੇ ਗੱਲ ਇਹ ਵੀ ਸੰਭਵ ਹੈ।
ਇਹ ਖਤਰਾ ਵੀ ਪੈਦਾ ਹੋ ਗਿਆ ਕਿ ਜਿਹੜੇ ਰਾਤੋਂ ਰਾਤ ਵਕੀਲ ਹੈ ਉਹ ਕਹਿ ਰਿਹਾ ਕਿ 1 ਸਤੰਬਰ ਨੂੰ ਮਾਮਲਾ ਦਰਜ ਹੁੰਦਾ ਹੈ। ਹਰਮੀਤ ਸਿੰਘ ਪਠਾਣਮਾਜਰਾ ਦਾ ਵਕੀਲ ਹੈ ਬਿਕਰਮਜੀਤ ਸਿੰਘ ਭੁੱਲਰ, ਉਹ ਕਹਿੰਦਾ 1 ਸਤੰਬਰ 2025 ਨੂੰ ਪਟਿਆਲਾ ਪੁਲਿਸ ਨੇ ਪਠਾਣਮਾਜਰਾ ਦੇ ਖਿਲਾਫ ਕੇਸ ਦਰਜ ਕੀਤਾ। ਇਹ ਕੇਸ ਜੀਰਕਪੁਰ ਦੀ ਇੱਕ ਔਰਤ ਦੀ ਸ਼ਿਕਾਇਤ ਤੇ ਦਰਜ ਹੋਇਆ, ਜਿਹਨੇ ਕਿਹਾ ਸੀਗਾ ਕਿ ਪਠਾਣਮਾਜਰਾ 2013-14 ਤੋਂ ਸੋਸ਼ਲ ਮੀਡੀਆ ਉੱਤੇ ਮੈਨੂੰ ਮਿਲਿਆ ਸੀ ਤੇ 2021 ਚ ਸਾਡਾ ਵਿਆਹ ਹੋਇਆ, ਪਰ ਉਸ ਔਰਤ ਤੇ ਵੀ 5 ਕੇਸ ਦਰਜ ਨੇ। ਤੇ ਦੂਸਰੇ ਪਾਸੇ ਹੁਣ ਵਕੀਲ ਇਹ ਕਹਿ ਰਿਹਾ ਕਿ ਸਾਨੂੰ ਅਜੇ ਤੱਕ ਇਹ ਵੀ ਨਹੀਂ ਪਤਾ ਕਿ ਗ੍ਰਿਫਤਾਰ ਕੀਤਾ ਜਾਂ ਉਹ ਛੱਡ ਕੇ ਭੱਜ ਗਿਆ ਜਾਂ ਫਰਾਰ ਹੋ ਗਿਆ ਜਾਂ ਗੋਲੀ ਚੱਲੀ ਹੈ। ਸੋ ਇਹਦਾ ਮਤਲਬ ਜਿਹੜਾ ਤੁਸੀਂ ਖਤਰਾ ਪ੍ਰਗਟਾ ਰਹੇ ਹੋ, ਕੀ ਗੱਲ ਉੱਥੇ ਤੱਕ ਜਾਣ ਦੀ ਸਥਿਤੀ ਪੈਦਾ ਹੋ ਗਈ ਹੈ ਕਿ ਆਮ ਆਦਮੀ ਪਾਰਟੀ ਦੇ MLA ਦਾ ਆਪ ਹੀ ਪੁਲਿਸ ਐਨਕਾਊਂਟਰ ਵੀ ਕਰਾ ਸਕਦੀ ਹੈ?
ਬਿਲਕੁਲ, ਪੁਲਿਸ ਤਾਂ ਕਰਿੰਦੇ ਦੇ ਤੌਰ ਤੇ ਕੰਮ ਕਰਦੀ ਹੈ। ਅੱਜ ਕੱਲ੍ਹ ਕੋਈ ਸੰਵਿਧਾਨ ਤੇ ਕਾਨੂੰਨ ਤਾਂ ਹੈ ਹੀ ਨਹੀਂ ਹੈ, ਔਰ ਜੇ ਸੰਵਿਧਾਨ ਤੇ ਕਾਨੂੰਨ ਹੋਵੇ ਤਾਂ ਮਨੀਸ਼ ਸਿਸੋਦੀਆ ਨੂੰ ਸ਼ਾਹੀ ਸਨਮਾਨ ਇੱਥੇ ਕਿਵੇਂ ਮਿਲਨੇ ਤੇ ਤਾਂ ਅਰਵਿੰਦ ਕੇਜਰੀਵਾਲ ਦੇ ਨੀਂਹ ਪੱਥਰਾਂ ਤੇ ਨਾਮ ਕਿਵੇਂ ਲਿਖੇ ਜਾਂਦੇ, ਜਦ ਉਹਦੇ ਕੋਲ ਕੋਈ ਸੰਵਿਧਾਨਕ ਅਹੁਦਾ ਹੀ ਨਹੀਂ ਤੇ ਸੰਵਿਧਾਨ ਸੰਵਿਧਾਨ ਕਾਨੂੰਨ ਤਾਂ ਸਿੱਕੇ ਟੰਗਿਆ ਜਾ ਰਿਹਾ। ਦੂਜੀ ਗੱਲ, ਜੇ ਵਾਕਈ ਲੱਗਦਾ ਹੈ ਉਹਨਾਂ ਦਾ ਆਪਦਾ MLA ਹੈ, ਜੇ ਉਹ ਤੇ ਪਰਚਾ ਦਰਜ 1 ਜਾਂ 2 ਤਰੀਕ ਨੂੰ ਹੁੰਦਾ, ਉਦੋਂ ਤਾਂ ਉਹ ਬੋਲਣ ਲੱਗਿਆ, ਐਦੋਂ ਪਹਿਲਾਂ ਕਿੱਥੇ ਸੀ ਉਹ ਔਰਤ, ਕਿੱਥੇ ਸੀ? ਜਾਂ ਇਹ ਸਰਕਾਰ ਨੇ ਰੋਕਿਆ ਹੋਇਆ ਸੀ ਜਾਂ ਉਹਨਾਂ ਨੂੰ ਇਹ ਮਹਿਸੂਸ ਕੀਤਾ ਹੋਇਆ ਸੀ ਵੀ ਜਿਹੜਾ ਬੰਦਾ ਇਹਨਾਂ ਦੇ ਮੁਤਾਬਕ ਚੱਲਦਾ ਹੈ ਉਹਦੀ ਹਵਾ ਵੱਲ ਕੋਈ ਨਹੀਂ ਦੇਖ ਸਕੂਗਾ, ਉਹਦੇ ਖਿਲਾਫ ਪਰਚਾ ਤਾਂ ਦੂਰ ਦੀ ਗੱਲ ਹੈ, ਕੋਈ ਹਿੰਮਤ ਨਹੀਂ ਕਰ ਸਕੂਗਾ। ਹੁਣ ਉਹ ਔਰਤ ਨੂੰ ਸਾਹਮਣੇ ਲਿਆਂਦਾ ਗਿਆ ਜਾਂ ਉਹ ਆਪ ਆਈ, ਇਹਦਾ ਮਤਲਬ ਸਰਕਾਰ ਦੀ ਸਹਿ ਤੋਂ ਬਿਨਾਂ ਜਾਂ ਸਰਕਾਰ ਦੇ ਕਹੇ ਤੋਂ ਬਿਨਾਂ ਇਹ ਸੰਭਵ ਨਹੀਂ ਹੈ ਕਿਸੇ ਵੀ ਰੂਪ ਦੇ ਵਿੱਚ। ਔਰ ਨਾਲ ਦੀ ਨਾਲ ਇੱਕ ਗੱਲ ਹੋਰ ਵੀ ਹੈ, ਉਹ ਸਧਾਰਨ MLA ਨਹੀਂ ਹੈ, ਉਹ ਚੀਫ ਮਿਨਿਸਟਰ ਦੀ ਵਾਈਫ ਦਾ, ਪਤਨੀ ਦਾ ਫੁੱਫੜ ਹੈ। ਔਰ ਇਹ ਬੜੀ ਦੇਰ ਤੋਂ ਇਹ ਗੱਲ ਚੱਲਦੀ ਰਹੀ ਹੈ ਕਿ ਉਹਨਾਂ ਦੇ ਸਾਰੇ ਮਾਮਲੇ ਜਿਹੜੇ ਨੇ ਉਹ ਸੰਭਾਲਦਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਵੀ ਲੋਕਾਂ ਕੋਲ ਕਿਵੇਂ ਜਾਣਾ ਹੈ, ਉਹਦੀ ਤਾਕਤ ਬਹੁਤ ਹੈ, ਉਹ ਤਾਕਤਵਰ MLA ਦੇ ਤੌਰ ਤੇ ਜਾਣਿਆ ਜਾਂਦਾ ਹੈ। ਪਰ ਇਹ ਉਹੀ ਜੀ ਬਾਦਸ਼ਾਹਤ ਚੱਲਦੀ ਹੈ ਜਿਵੇਂ ਪਹਿਲੇ ਸਮੇਂ ਦੇ ਵਿੱਚ ਹੁੰਦੀ ਸੀ, ਜਦੋਂ ਰਾਜਿਆਂ ਦੇ ਰਾਜ ਜਦੋਂ ਮਿਲਦਾ ਸੀ ਨਾ ਇੱਕ ਦੂਜੇ ਭਰਾਵਾਂ ਨੂੰ, ਚਾਚੇ ਤਾਇਆਂ ਦੇ ਮੁੰਡਿਆਂ ਨੂੰ ਤੇ ਬਾਪਾਂ ਨੂੰ ਵੀ ਕੈਦ ਕਰਕੇ ਮਿਲਦਾ ਸੀ, ਉਦੋਂ ਫਿਰ ਉਹ ਰਿਸ਼ਤੇ ਵੀ ਖਤਮ ਹੋ ਜਾਂਦੇ ਨੇ। ਹੁਣ ਇਹ ਉਹੀ ਕਲਚਰ ਆ ਰਿਹਾ, ਚਾਹੇ ਤੁਹਾਡਾ ਰਿਸ਼ਤੇਦਾਰ ਹੈ ਚਾਹੇ ਜਿਹੜਾ ਮਰਜ਼ੀ, ਜੇ ਤੁਹਾਡੇ ਖਿਲਾਫ ਖੜ ਗਿਆ ਤਾਂ ਉਹਨੂੰ ਤੁਸੀਂ ਅੰਦਰ ਕਰੋਗੇ ਜਾਂ ਬਾਕੀ ਦੀਆਂ ਚੀਜ਼ਾਂ ਜੋ ਵੀ ਕਰੋਗੇ। ਗੱਲ ਮੈਂ ਜਿਵੇਂ ਕੀਤੀ ਹੈ ਕਿ ਇਹਦੇ 'ਚ ਸਰਕਾਰ ਨੂੰ ਜਾਂ ਤਾਂ ਸਾਹਮਣੇ ਆ ਕੇ ਦੱਸਣਾ ਚਾਹੀਦਾ ਹਕੀਕਤ ਕੀ ਹੈ ਇਹਨਾਂ ਸਾਰੀਆਂ ਗੱਲਾਂ ਤੇ, ਇਹ ਗੱਲਾਂ ਤੇ ਪਹਿਲਾਂ ਉਹਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਗਈ ਹੁਣ ਤੱਕ, ਇਹਦੇ ਬਾਰੇ ਦੱਸਣਾ ਚਾਹੀਦਾ। ਹੁਣ ਇਹ ਕਿਉਂ ਜ਼ਰੂਰਤ ਪੈ ਗਈ ਐਡੀ ਜਲਦੀ ਇਸੇ ਸਾਰੇ ਮਾਮਲੇ ਦੇ ਵਿੱਚ, ਇਹ ਦੱਸਣਾ ਚਾਹੀਦਾ। ਅਗਲੀ ਗੱਲ, ਉਹਦੀ ਗ੍ਰਿਫਤਾਰੀ ਸੱਚੀਓ ਹੋਈ, ਕਿੱਥੋਂ ਹੋਈ, ਜੇ ਦੌੜ ਗਿਆ ਕਿੱਥੋਂ ਦੌੜ ਗਿਆ, ਹੁਣ ਤੁਸੀਂ ਕੀ ਕਰ ਰਹੇ ਹੋ, ਇਹਦੇ ਬਾਰੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੀਦਾ ਪ੍ਰੈਸ ਕਾਨਫਰੰਸ ਕਰਕੇ। ਪੰਜਾਬ ਦਾ DGP ਕਰੇ, ਮੁੱਖ ਮੰਤਰੀ ਦਾ ਰਿਸ਼ਤੇਦਾਰ ਹੈ ਉਹ, ਮੁੱਖ ਮੰਤਰੀ ਆਏ ਜੇ ਗ੍ਰਹਿ ਮੰਤਰੀ ਕਰੇ। ਹਾਲਾਂਕਿ ਗੱਲ ਇਹ ਹੈ ਕਿ ਲੋਕ ਹੜ੍ਹਾਂ ਦੀ ਮਹਾਮਾਰੀ ਦੇ ਵਿੱਚ ਪੂਰੀ ਤਰ੍ਹਾਂ ਉਹਨਾਂ ਦਾ ਧਿਆਨ ਲੱਗਿਆ ਹੋਇਆ ਹੈ, ਪੰਜਾਬ ਦੇ ਲੋਕ ਬਚਾਉਣ ਤੇ ਲੱਗੇ ਹੋਏ ਨੇ, ਇਹ ਸਿਆਸੀ ਸੱਤਾ ਖੇਡ ਰਹੇ ਨੇ। ਬਿਲਕੁਲ ਇਸ ਗੱਲ ਦੇ ਵਿੱਚੋਂ ਕਲੀਅਰ ਕੱਟ ਆਉਂਦਾ ਕਿ ਤੁਹਾਨੂੰ ਸੱਤਾ ਤੋਂ ਬਿਨਾਂ, ਬਗਾਵਤ ਦਬਾ ਦੇਣ ਤੋਂ ਬਿਨਾਂ, ਬਾਕੀ ਚੀਜ਼ਾਂ ਤੋਂ ਬਿਨਾਂ, ਜਿਹੜੀ ਸੱਤਾ ਦੀ ਕੁਰਸੀ ਦੀ ਹਵਸ ਹੈ, ਇਹ ਤੋਂ ਬਿਨਾਂ ਕੁਝ ਦਿਖਾਈ ਨਹੀਂ ਦੇ ਰਿਹਾ। ਤੁਹਾਨੂੰ ਕੇਵਲ ਇਹ ਗੱਲਾਂ ਦਿਖਾਈ ਦੇ ਰਹੀਆਂ ਨੇ। ਨਹੀਂ ਤਾਂ ਫਿਰ ਇਹ ਜ਼ਰੂਰੀ ਹੈ ਕਿ ਇਸ ਟਾਈਪ ਦੀ ਅਗਲੇ ਜਿਹੜੇ ਬੰਦੇ ਨੇ, ਹੋ ਸਕਦਾ ਇਹਨਾਂ ਕੋਲ ਸੂਚਨਾ ਹੋਵੇ ਕਿ ਕੱਲਾ ਪਠਾਣਮਾਜਰਾ ਨਹੀਂ, ਹੋਰ ਇੱਕਾ ਦੁੱਕਾ ਕਰਕੇ ਹੌਲੀ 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 ਹੋਰ ਬੰਦੇ ਬੋਲਣ ਲੱਗੇ ਨੇ। ਹੋਰ ਬੰਦੇ ਜੇਕਰ ਬੋਲਣ ਲੱਗ ਗਏ ਤਾਂ ਜਿਹੜਾ ਉਹ ਖਿੱਦੋ ਜਦੋਂ ਫਟੂਗੀ, ਜਿਹੜੀਆਂ ਲੀਰਾਂ ਉਹਦੇ ਚੋਂ ਨਿਕਲਣਗੀਆਂ ਕਿਸੇ ਨਾ ਕਿਸੇ ਰੂਪ ਦੇ ਵਿੱਚ, ਉਹ ਬੇਹੱਦ ਬੇਪਰਦ ਕਰ ਦੇਣਗੀਆਂ ਇਹਨਾਂ ਨੂੰ। ਜਦੋਂ ਬੇਪਰਦ ਕਰ ਦੇਣਗੀਆਂ ਤਾਂ ਇਹੋ ਜਿਹੇ ਕਿੰਨੇ ਘੁਟਾਲੇ ਨਿਕਲਣਗੇ, ਇਹੋ ਜਿਹਾ ਪੰਜਾਬੀਆਂ ਦੇ ਖਿਲਾਫ ਕਿੰਨੇ ਕ੍ਰਾਈਮ ਸਾਹਮਣੇ ਆਉਣਗੇ, ਕਿਸ ਲੈਵਲ ਦੀ ਗੱਲ ਹੋਏਗੀ। ਇਹ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡਾ ਜਿਹੜਾ ਇੱਕ ਗੱਲ ਹੈ। ਤੇ ਉਹਨਾਂ ਦੀ ਜ਼ੁਬਾਨ, ਪਠਾਣਮਾਜਰਾ ਤਾਂ ਛੱਡੋ, ਦੂਜਿਆਂ ਨੂੰ ਇੱਕ ਸੁਨੇਹਾ ਦੇ ਰਹੇ ਨੇ ਕਿ ਜੇ ਤੁਸੀਂ ਵੀ ਬੋਲੇ ਤੁਹਾਡੇ ਖਿਲਾਫ ਵੀ ਇਹ ਗੱਲ ਕਰਾਂਗੇ।